ਜੇ ਪਾਕਿਸਤਾਨ 'ਚ ਭੇਜੀਏ ਮੋਦੀ ਨੂੰ ਜਾਂ ਖੱਟੜ ਨੂੰ, ਉੱਥੇ ਲਾਵੇ ਬੰਦੇ ਜਾ ਕੇ, ਉਹਨਾਂ ਨੂੰ ਤਾਂ ਚੱਕ ਕੇ ਜੇਲ੍ਹ 'ਚ ਸਿੱਟਣਾ ਚਾਹੀਦਾ ਸਣੇ ਮੋਦੀ। ਉੱਥੇ ਕੀ ਹੁੰਦਾ? ਉਹ ਤਾਂ ਬਿਹਾਰ ਬਣਾਉਣ ਨੂੰ ਫਿਰਦਾ ਸਾਨੂੰ, ਅਸੀਂ ਕਦ ਉਹਨੂੰ ਚੰਗਾ ਮੰਨੇਗੇ? ਹੁਣ ਤਾਂ ਇਹ ਚਾਹੀਦਾ ਹੀ ਨਹੀਂ, ਇਹਦਾ ਤਾਂ ਕੋਈ ਮੈਂਬਰ ਵੀ ਨਹੀਂ ਜਿੱਤਣਾ ਚਾਹੀਦਾ, ਪੰਜਾਬ 'ਚ ਨਾ ਜਿੱਤੇ। ਇਹ ਕੰਮ ਤਾਂ ਠੀਕ ਕਰ ਰਹੇ ਨੇ, ਪਰ ਆ ਹੁਣ ਆਹ ਕਿਸਾਨਾਂ ਵਾਲੇ ਚ ਆ ਕੇ ਇਹ ਵੀ ਭੱਠਾ ਬਹਿ ਗਿਆ, ਇਹਨਾਂ ਨੂੰ ਵੀ ਇੱਕ ਵੋਟ ਨਹੀਂ ਪੈਣੀ ਚਾਹੀਦੀ। akalidal ਦੇ ਬੰਦੇ ਤੇ ਜਿਨ੍ਹਾਂ ਨੇ ਜਿਤਾਇਆ, ਇਹ congress ਦੇ ਬੰਦੇ ਤੇ ਇਹਨਾਂ ਕਿੰਨੀ ਵੋਟ ਗੇਰਤੀ, ਉਹਨਾਂ ਨੂੰ ਘਸਾ ਰਿਹਾ ਇਹ, ਹੁਣ ਹੋਰ ਕਿਹਨੂੰ ਘਸਾਉਂਦਾ? ਇਹ ਅੱਗੇ ਜਾਵੇ, ਮੁੱਖ ਮੰਤਰੀ ਹੈ ਇਹ, ਉਹ ਮੁੱਖ ਮੰਤਰੀ ਨਹੀਂ ਹੈਗੇ। ਔਰ ਮੋਦੀ ਜਿੰਨੇ ਉਹ ਲੀਡਰ ਨੇ ਉਹਨਾਂ ਦੇ ਕਹੇ ਤੇ ਇਹ ਕੰਮ ਕਰ ਰਹੇ ਨੇ, ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਤਿਹਾੜ ਵਾਲੀ 'ਚ ਸਿੱਟਣਾ ਚਾਹੀਦਾ। ਇੱਕ ਤੂੰ ਰਾਹ ਨੂੰ ਜਾਂਦਾ, ਰਾਹ ਸਭ ਦਾ ਸਾਂਝਾ, ਮੈਂ ਤੈਨੂੰ ਘੇਰ ਲਾਂ, ਫਿਰ ਮੈਨੂੰ ਅੰਦਰ ਨਹੀਂ ਚਾਹੀਦਾ ਜਾਣਾ।
ਤੁਸੀਂ ਕਿਹੜੀ ਮੰਨਦੇ ਹੋ ਵਧੀਆ ਪਾਰਟੀ ਪੰਜਾਬ ਦੇ ਵਿੱਚ? ਕਈ ਦੇਖੀਆਂ ਨੇ ਤੁਸੀਂ ਤਾਂ।
ਪਾਰਟੀ ਦਾ ਮੋਦੀ ਉਹ ਵਧੀਆ ਤਾਂ ਜਣੇ ਹੁਣ ਬਹਿ ਗਿਆ ਆ ਕੇ ਪਾਣੀ 'ਚ, ਹੁਣ ਤਾਂ ਇਹ ਚਾਹੀਦਾ ਹੀ ਨਹੀਂ, ਇਹਦਾ ਤਾਂ ਕੋਈ ਮੈਂਬਰ ਵੀ ਨਹੀਂ ਜਿੱਤਣਾ ਚਾਹੀਦਾ, ਪੰਜਾਬ 'ਚ ਨਾ ਜਿੱਤੇ, ਪੰਜਾਬ 'ਚ ਨਹੀਂ ਜਿੱਤਦਾ ਇਹਨਾਂ ਦਾ।
ਨਹੀਂ, ਜੇ ਪੰਜਾਬ 'ਚ ਨਹੀਂ ਜਿੱਤੇ, ਦੂਜੀਆਂ ਸਟੇਟਾਂ 'ਚ ਜਿੱਤ ਜਾਣਗੇ।
ਦੂਜੇ ਸੀਟਾਂ 'ਚ ਜ਼ਰੂਰ ਜਿੱਤਣਗੇ, ਦੂਜਿਆਂ 'ਚ ਯੂਪੀ 'ਚ ਔਰ ਉੱਥੇ ਉਹ ਬਿਹਾਰ 'ਚ।
ਕਿਸਾਨੀ ਅੰਦੋਲਨ ਫੇਰ ਲੱਗਿਆ, ਜਿਹੜਾ ਪਹਿਲਾਂ ਲੱਗਿਆ ਸੀ ਉਦੋਂ ਫਿਰ ਲੋਕਾਂ 'ਚ ਬਹੁਤ ਜਾਗਰਤੀ ਆ ਗਈ ਸੀ, ਲੋਕ ਸੋਚ ਸਮਝ ਕੇ ਵੀ ਅਸੀਂ ਕਿਹੜਾ ਕੈਂਡੀਡੇਟ ਚੁਣਨਾ ਹੈ ਜਾਂ ਕਿਹੜੇ ਲੀਡਰ ਨੇ ਸਾਡੇ ਵਾਸਤੇ ਕੁਝ ਕੀਤਾ ਨਹੀਂ ਕੀਤਾ, ਆ ਗਈ ਸੀ ਜਾਗਰਤੀ ਪਿੰਡਾਂ ਦੇ ਵਿੱਚ, ਲੋਕਾਂ ਦੇ ਵਿੱਚ, ਤੇ ਫਿਰ ਦੂਜੀਆਂ ਸਟੇਟਾਂ ਦੇ ਵਿੱਚ ਨਹੀਂ ਆਈ ਹੈਗੀ।
ਦੂਜੀਆਂ ਸੀਟਾਂ 'ਚ ਨਹੀਂ ਆਉਂਦੀ, ਉੱਥੇ ਲੋਕ ਨੇ ਹੋਰ ਟਾਈਪ ਦੇ, ਉਰੇ ਲੋਕ ਨੇ ਹੋਰ ਟਾਈਪ ਦੇ। ਇੱਕ ਕਿੱਲਾ ਜ਼ਮੀਨ ਵਾਲਾ ਬਣੀ, ਉੱਥੇ 20 ਕਿੱਲਿਆਂ ਵਾਲਾ ਵੀ ਵੋਟ ਪਾਉਣ ਦਾ ਉਹਨਾਂ ਨੂੰ 2000 ਰੁਪਈਏ 'ਚ, ਸਮਝੋ ਵਿਕਦੇ ਨੇ ਲੋਕ, ਉਰੇ ਵਿਕਦਾ ਨਹੀਂ ਕੋਈ ਪੰਜਾਬ 'ਚ।
ਬਾਕੀ ਪਾਰਟੀਆਂ ਦਾ ਕੀ ਪ੍ਰਭਾਵ ਹੈ ਤੁਹਾਡੇ ਇੱਥੇ? ਗੱਲਬਾਤ ਹੁੰਦੀ ਹੋਣੀ ਹੈ ਜਿਹੜੀਆਂ ਪਹਿਲਾਂ ਚੱਲਦੀਆਂ ਰਹੀਆਂ ਨੇ, akalidal, Congress ਜਾਂ bjp ਤਾਂ ਤੁਸੀਂ ਦੱਸ ਦਿੱਤਾ, akalidal Congress ਦਾ ਕੀ ਮਾਹੌਲ ਹੈ ਉਰੇ?
ਕੋਈ ਗੱਲ ਨਹੀਂ ਹੁੰਦੀ। Congress ਵੀ ਫੇਲ ਹੈ, ਕਿਉਂ ਆਪ 'ਚ ਜੋੜ ਮੇਲ ਤਾਂ ਉਹਨਾਂ ਦਾ ਹੁੰਦਾ ਨਹੀਂ।
ਦਿੱਲੀ 'ਚ ਕਰਿਆ ਉਹਨਾਂ ਨੇ, ਗੁਜਰਾਤ 'ਚ ਕਰਿਆ,
ਹਾਂ, ਦਿੱਲੀ 'ਚ ਕਰ ਲਿਆ, ਪਰ ਜੇ ਹੋਊਗਾ ਤਾਂ ਹੀ ਹੈ, ਟੁੱਟ ਵੀ ਸਕਦਾ, ਅਜੇ ਤਾਂ ਵੋਟਾਂ 'ਚ ਟਾਈਮ ਰਹਿੰਦਾ।
ਪੰਜਾਬ 'ਚ ਉਹ ਕਹਿੰਦੇ ਕਰਨਾ ਨਹੀਂ, ਅਸੀਂ ਕਹਿੰਦੇ ਵੀ ਸਾਨੂੰ Congress ਵਾਲੇ ਕਹਿੰਦੇ ਸਾਨੂੰ ਅੰਦਰ ਦਿੰਦੇ ਰਹੇ ਨੇ, ਅਸੀਂ ਨਹੀਂ ਇਹਨਾਂ ਨਾਲ ਕਰਨਾ ਗੱਠਜੋੜ।
ਫਿਰ ਠੀਕ ਹੈ ਉਹਨਾਂ ਦੀ ਗੱਲ। ਜਿਹੜੇ ਹੁਣ ਆਮ ਵਾਲੇ ਨੇ ਇਹ ਕੰਮ ਤਾਂ ਠੀਕ ਕਰ ਰਹੇ ਨੇ, ਪਰ ਆ ਹੁਣ ਆਹ ਕਿਸਾਨਾਂ ਵਾਲੇ ਚ ਆ ਕੇ ਇਹ ਵੀ ਭੱਠਾ ਬਹਿ ਗਿਆ, ਇਹਨਾਂ ਨੂੰ ਵੀ ਇੱਕ ਵੋਟ ਨਹੀਂ ਪੈਣੀ ਚਾਹੀਦੀ।
ਭਗਵੰਤ ਮਾਨ ਕਹਿੰਦਾ ਵੀ ਮੈਂ ਤਾਂ ਕਿਸਾਨਾਂ ਦੇ ਹੱਕ 'ਚ ਆ, ਮੈਂ ਉਹਨਾਂ ਦਾ ਵਕੀਲ ਬਣ ਕੇ ਮੰਗਾਂ ਰੱਖ ਰਿਹਾ।
ਕੁਛ ਨਹੀਂ ਰੱਖਦਾ ਉਹ, ਉਹ ਤਾਂ ਬਕਵਾਸ ਹੈ, ਬਕਵਾਸ ਹੈ ਉਹਦਾ। ਤੁਸੀਂ ਉਹਦਾ ਅੰਦਰ ਨਹੀਂ ਫਰੋਲ ਕੇ ਦੇਖਿਆ ਵੀ ਕੀ ਭਾਲਦਾ ਉਹ।
ਕੀ ਚਾਹੁੰਦੇ ਨੇ
ਉਹ ਬਹੁਤ ਕੁਛ ਪਚਾਉਂਦੇ ਨੇ। ਉਹ ਐਂ ਕਹਿੰਦੇ ਵੀ ਗਾਹਾਂ ਨੂੰ ਸਰਕਾਰ ਮੇਰੀ ਆ ਜਾਏ
ਸੈਂਟਰ 'ਚ?
ਹਾਂ, ਨਾ ਸੈਂਟਰ 'ਚ ਨਾ ਕੁਛ ਹੋਰ, ਇੱਥੇ ਪੰਜਾਬ 'ਚ, ਹਾਂ, ਪੰਜਾਬ 'ਚ ਸਰਕਾਰ ਬਣਾਉਣੀ ਚਾਹੁੰਦੇ ਨੇ। ਉਹ ਸਿਆਸਤ ਖੇਲ ਰਿਹਾ, ਲੋਕਾਂ ਦਾ ਬੁੱਧੂ ਬਣਾ ਰਿਹਾ। ਇੰਨੇ ਬੁੱਧੂ ਨਹੀਂ ਹੈਗੇ ਲੋਕ।
ਨਹੀਂ, ਪੰਜਾਬ ਦੇ ਲੋਕ ਤਾਂ ਜੇ ਆਪਾਂ ਦੇਖਿਆ ਜਾਵੇ ਜ਼ਿਆਦਾਤਰ ਅਜੇ ਵੀ ਆਮ ਆਦਮੀ ਪਾਰਟੀ ਦੇ ਹੱਕ 'ਚ ਨੇ, ਉਹ ਕਾਹਤੋਂ ਨੇ ਫਿਰ?
ਜਿਹੜੇ ਆਮ ਆਦਮੀ ਦੀ ਪਾਰਟੀ 'ਚ ਹੱਕ 'ਚ ਨੇ, ਉਹਨਾਂ ਨੂੰ ਘਸਾ ਰਿਹਾ ਉਹ। ਜਿਹੜੇ ਮਤਲਬ ਨਾ ਆਮ ਆਦਮੀ ਦੀ ਪਾਰਟੀ ਜਿਤਾਏ ਨੇ, akalidal ਦੇ ਬੰਦੇ ਤੇ ਜਿਨ੍ਹਾਂ ਨੇ ਜਿਤਾਇਆ, ਇਹ congress ਦੇ ਬੰਦੇ ਤੇ ਇਹਨਾਂ ਕੰਨੀ ਵੋਟ ਗੇਰਤੀ, ਉਹਨਾਂ ਨੂੰ ਘਸਾ ਰਿਹਾ ਇਹ। ਹੁਣ ਹੋਰ ਕਿਹਨੂੰ ਘਸਾਉਂਦਾ? ਉਹਨਾਂ ਨੇ ਦੇਖ ਲਿਆ ਆ, ਕਿਸਾਨਾਂ ਨੇ ਜਮਾਂ ਹੀ ਦੇਖ ਲਿਆ, ਨੰਗਾ ਹੀ ਹੋ ਗਿਆ। ਉੱਥੇ ਜਾ ਕੇ ਮੂਹਰੇ ਖੜੇ ਗੋਲੀ ਦੇ, ਜਾਂ ਇੱਕ ਸਰਪੰਚ ਬਣਾਤਾ ਉਹਦੇ ਪਿੰਡ 'ਚ, ਸਰਪੰਚ ਦਾ ਹੱਕ ਨਹੀਂ ਬਣਦਾ ਵੀ ਮੈਂ ਮੂਹਰੇ ਜਾਵਾਂ।
ਬਾਬਾ ਜੀ, ਵਧੀਆ ਗੱਲ ਕੀਤੀ ਤੁਸੀਂ ਵੀ ਮੂਹਰੇ ਜਾਓ। ਲੱਖਾ ਸਿਧਾਣਾ ਦੀ ਆਪਣਾ ਜਿਹੜਾ ਭਾਨਾ ਸਿੱਧੂ, ਉਹ ਵੀ ਕਹਿੰਦੇ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਉੱਥੇ ਗਏ ਆ, ਹਾਲਾਂਕਿ ਲੱਖੇ ਸਿਧਾਣੇ ਨੇ ਚੋਣਾਂ ਵੀ ਲੜੀਆਂ ਸੀ ਬਾਈ 'ਚ। ਅੱਗੇ ਤਾਂ ਉਹ ਵੀ ਨਹੀਂ ਜਾ ਰਹੇ, ਉਹ ਵੀ ਪਿੱਛੋਂ ਬਿਆਨ ਦੇ ਰਹੇ ਨੇ।
ਉਹ ਅੱਗੇ, ਇਹ ਅੱਗੇ ਜਾਵੇ, ਮੁੱਖ ਮੰਤਰੀ ਹੈ ਇਹ, ਉਹ ਮੁੱਖ ਮੰਤਰੀ ਨਹੀਂ ਹੈਗੇ। ਜੇ ਮੈਂ ਸਰਪੰਚ ਹੋਵਾਂ, ਮੈਨੂੰ ਮਰਨਾ ਤਾਂ ਪਊਗਾ ਹੀ ਗਾਂਹ ਜਾ ਕੇ।
ਮਤਲਬ ਜਿਹੜੀ ਹੁਣ ਨੌਜਵਾਨ ਦਾ ਜਿਹੜਾ ਗੋਲੀ ਲੱਗਣ ਕਰਕੇ ਡੈਥ ਹੋਈ ਹੈ, ਮੰਨਦੇ ਹੋ ਵੀ ਕਾਰਵਾਈ ਕਰਨੀ ਚਾਹੀਦੀ ਹੈ ਹਰਿਆਣਾ ਦੇ ਉੱਤੇ?
ਉਹਨਾਂ ਨੂੰ ਤਾਂ ਚੱਕ ਕੇ ਜੇਲ੍ਹ 'ਚ ਸਿੱਟਣਾ ਚਾਹੀਦਾ ਸਣੇ ਮੋਦੀ। ਮਤਲਬ ਨਹੀਂ ਕੋਈ ਗੋਲੀ ਚਲਾਉਣ ਦਾ। ਇਹ ਰਾਹ ਜਾਂਦੇ ਨੇ ਤੁਰੇ, ਰਾਹ ਜਾਂਦੇ ਨੇ, ਕਿਸੇ ਨੂੰ ਕੁਛ ਕਹਿੰਦੇ ਤਾਂ ਨਹੀਂ, ਧਰਨਾ ਲਾਉਂਦੇ ਨੇ, ਲਾ ਲੈਣ ਦੇ, ਤੁਸੀਂ ਨਾ ਦਿਓ ਕੁਛ।
ਨਾਲੇ ਦੂਜੀ ਸਟੇਟ 'ਚ ਤਾਂ ਆ ਕੇ ਅਧਿਕਾਰ ਨਹੀਂ ਗੋਲੀ ਚਲਾਉਣ ਦਾ, ਫਿਰ ਵੀ ਜੇ ਉਹਨਾਂ ਨੇ ਕਰਤਾ।
ਚਾਹੇ ਉਹਨਾਂ ਦੀ ਸਟੇਟ ਵੀ ਹੋਵੇ, ਮਤਲਬ ਰਾਹ ਨੂੰ ਜਾਂਦੇ ਨੇ ਇਹ, ਰਾਹ ਨੂੰ ਜਾਂਦੇ ਜਾਂਦਿਆਂ ਨੂੰ ਘੇਰਦੇ ਨੇ, ਨਾਕੇ ਲਾਉਂਦੇ ਨੇ, ਉਹ ਲਾਏ ਵੇ ਨੇ ਜਾਮ ਵੀ ਲੰਘਣ ਨਾ। ਇਹਨਾਂ ਦਾ ਤਾਂ ਮਤਲਬ ਹੀ ਨਹੀਂ ਕੋਈ,
ਕੁੱਲ ਮਿਲਾ ਕੇ ਸੰਵਿਧਾਨ ਮੁਤਾਬਕ ਜਿਹੜਾ ਪ੍ਰੋਟੈਸਟ ਕਰਨ ਦਾ ਅਧਿਕਾਰ ਹਰੇਕ ਵਿਅਕਤੀ ਕੋਲ ਹੈ, ਜਿੱਥੇ ਮਰਜ਼ੀ ਬਹਿ ਕੇ ਕਰਨਾ ਚਾਹੀਦਾ, ਰੋਕਣਾ ਨਹੀਂ ਸੀ ਚਾਹੀਦਾ।
ਰੋਕਣਾ ਨਹੀਂ ਚਾਹੀਦਾ ਇਹਨਾਂ ਨੂੰ। ਜਿਹੜਾ ਹੁਣ ਖੱਟੜ ਹੈ, ਉਹਨਾਂ ਦੀ ਜਿਹੜੀ ਪੁਲਿਸ ਹੈ ਔਰ ਮੋਦੀ ਜਿੰਨੇ ਉਹ ਲੀਡਰ ਨੇ, ਉਹਨਾਂ ਦੇ ਕਹੇ ਤੇ ਕੰਮ ਕਰ ਰਹੇ ਨੇ। ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਤਿਹਾੜ ਵਾਲੀ 'ਚ ਸਿੱਟਣਾ ਚਾਹੀਦਾ ਜੇ ਸਰਕਾਰ ਹੋਵੇ ਕੋਈ। ਭਗਵੰਤ ਮਾਨ, ਅੱਜ ਪੰਜਾਬ ਪਰ ਹੋਇਆ ਇਹ ਕੰਮ, ਪੰਜਾਬ ਵਾਲਿਆਂ ਪਰ ਹੋਇਆ, ਚੱਕ ਕੇ ਤਿਹਾੜ 'ਚ ਜਾਣੇ ਚਾਹੀਦੇ ਨੇ। ਜਿੰਨੇ ਵੀ ਮਿਲਟਰੀ ਨੇ ਗੋਲੇ ਚਲਾਏ ਨੇ ਮੁੰਡਿਆਂ ਪਰ, ਮਰ ਵੀ ਗਏ, ਫੱਟੜ ਵੀ ਹੋ ਗਏ, ਟਰੈਕਟ ਪਾੜ ਤੇ ਨੁਕਸਾਨ ਵੀ ਹੋ ਗਏ, ਕੌਣ ਜ਼ਿੰਮੇਵਾਰ ਆ ਉਹਨਾਂ ਦਾ, ਦੱਸੋ ਮੈਨੂੰ? ਫਿਰ ਅਜੇ ਮੋਦੀ ਨੂੰ ਵੋਟ ਪਊਗੀ? ਜਿਹੜੇ ਦੂਏ ਸੂਬੇ ਨੇ ਉਹ ਤਾਂ ਇਹਦੇ ਪਹਿਲੇ ਹੀ ਮਾਰੇ ਵੇ ਨੇ,
ਚਲੋ ਇਹਨੂੰ ਨਹੀਂ ਪਊਗੀ, ਇਹਦੇ ਨਾਲ akalidal ਵਾਲੇ ਵੀ ਪਹਿਲਾਂ ਨਾਲ ਹੀ ਸੀ ਇਹਨਾਂ ਦੇ, ਹਨਾ, ਤੇ ਉਹ ਫੇਰ ਕਹਿ ਰਹੇ ਨੇ ਅਸੀਂ ਕਿਸਾਨਾਂ ਦੇ ਨਾਲ ਆ।
ਉਹ ਨਹੀਂ ਨਾਲ ਹੈਗੇ। ਜੇ ਉਹ ਨਾਲ ਨੇ ਉੱਥੇ ਖੜਨ ਜਾ ਕੇ ਮੂਹਰੇ, ਭਗਵੰਤ ਮਾਨ ਨੂੰ ਫੜ ਕੇ ਮਜੀਠੀਆਂ ਤੇ ਲੈ ਜਾਣ ਉੱਥੇ ਵੀ ਇੱਥੇ ਮਾਰ ਭਾਈ ਤੂੰ, ਉਹ ਵੀ ਜਾਣ ਨਾਲ।
ਉਹਨੂੰ ਵੀ ਲਿਜਾਣ, ਆਪ ਵੀ ਜਾਣ, congress ਵਾਲੇ ਵੀ ਜਾਣ।
ਪਹਿਲਾਂ akalidal ਨੇ ਕੁਝ ਕਰਿਆ ਕਿਸਾਨਾਂ ਵਾਸਤੇ?
akalidal ਨੇ ਬਥੇਰਾ ਕੁਝ ਕਰਿਆ, 10 ਸਾਲ ਸਰਕਾਰ ਰਹੀ ਹੈ, punjab ਬਦਲਤਾ ਤਾਂ।
ਨਹੀਂ, ਜਦੋਂ ਮਤਲਬ ਕਿਸਾਨਾਂ ਨੇ ਵਿਰੋਧ ਕਰਿਆ, ਇਹਨਾਂ ਨੇ ਅਸਤੀਫਾ ਤਾਂ ਦਿੱਤਾ ਸੀ ਨਾ ਹਰਸਿਮਰਤ ਬਾਦਲ ਨੇ ਮੰਤਰੀ ਮੰਡਲ ਚੋਂ, ਜਿਹੜੀ ਕੇਂਦਰ ਦੀ ਮੰਤਰੀ ਮੰਡਲ ਹੈ, ਤੇ ਖੇਤੀ ਕਾਨੂੰਨ ਦੇ ਹੱਕ ਦੇ ਵਿੱਚ ਵੀ ਇਹਨਾਂ ਦੇ ਬਿਆਨ ਆਏ ਹੋਏ ਨੇ, ਤੁਸੀਂ ਸੁਣੇ ਹੋਣੇ ਨੇ।
ਹਾਂ ਹਾਂ ਹਾਂ, ਬਿਆਨ ਆਏ ਵੇ ਨੇ, ਇਹਨਾਂ ਨੇ ਮੋਹਰ ਵੀ ਲਾਈ ਹੋਣੀ, ਇਹ ਮੰਤਰੀ ਸੀ ਉਸ ਟਾਈਮ 'ਚ ਉੱਥੇ। ਗਲਤੀ ਤਾਂ ਇਹ 'ਤੇ ਵੀ ਹੋਈ ਵੀ ਹੈ, ਗਲਤੀ ਇਹ 'ਤੇ ਵੀ ਹੋਈ ਵੀ ਹੈ, ਪਰ ਜਿਹੜਾ ਹੁਣ ਕੰਮ ਚੱਲ ਰਿਹਾ ਆ ਤਾਂ ਜਮਾਂ ਹੀ ਗਲਤ ਚੱਲ ਰਿਹਾ। ਇੱਕ ਤੂੰ ਰਾਹ ਨੂੰ ਜਾਂਦਾ, ਰਾਹ ਸਭ ਦਾ ਸਾਂਝਾ, ਮੈਂ ਤੈਨੂੰ ਘੇਰ ਲਾਂ, ਫਿਰ ਮੈਨੂੰ ਅੰਦਰ ਨਹੀਂ ਚਾਹੀਦਾ ਜਾਣਾ ਹੈ।
ਬਿਲਕੁਲ, ਸਵਾਲ ਉੱਠਦੇ ਨੇ ਜ਼ਰੂਰ।
ਇਹ ਜਿਹੜੇ punjab ਹੈ ਨਾ, ਇਹਦੇ ਨਾਲ ਧੱਕਾ ਕਰਿਆ ਹਰਿਆਣੇ ਨੇ ਔਰ ਮੋਦੀ ਨੇ। ਜਿੰਨੇ ਉਹਦੇ ਮੰਤਰੀ ਨੇ ਜਾਂ ਉਹ ਚੰਡੀਗੜ੍ਹ ਆਉਂਦੇ ਨੇ, ਐਂ ਜੀ ਕਰਦਾ ਵੀ ਉਹਨਾਂ ਦੇ ਗੋਲੀ ਮਾਰ ਦਈਏ। ਚੰਡੀਗੜ੍ਹ ਤੋਂ ਉਹਨਾਂ ਦਾ ਮਤਲਬ ਹੀ ਨਹੀਂ ਆਉਣ ਦਾ, ਜਾਂ ਉਹਨਾਂ ਨੇ ਕੁਛ ਕਰਨਾ ਹੀ ਨਹੀਂ ਹੈਗਾ, ਫੈਸਲਾ ਨਹੀਂ ਕਰਨਾ, ਉਰੇ ਆਉਣ ਦਾ ਕੀ ਫਾਇਦਾ? ਜੇ ਉਹਨਾਂ ਨੇ ਫੈਸਲਾ ਕਰਨਾ, ਗੋਲੇ ਚੱਲਦੇ ਦੇਖਣ, ਉਰੇ ਆ ਕੇ ਸ਼ੰਭੂ ਬਾਰਡਰ 'ਤੇ ਆਉਣ, ਫਿਰ ਪਤਾ ਲੱਗੇ ਉਹਨਾਂ ਨੂੰ।
ਇਹ ਤਾਂ ਮਤਲਬ ਉਹ ਹਾਲਾਤ ਬਣਾਏ ਹੋਏ ਨੇ ਵੀ ਜਿਵੇਂ ਦੂਜੇ ਦੇਸ਼ ਨਾਲ ਯੁੱਧ ਹੁੰਦਾ ਹੋਵੇ।
ਜੇ ਪਾਕਿਸਤਾਨ ਨਾਲ ਵੀ ਨਹੀਂ ਐਡਾ ਕੰਮ ਕਰ ਸਕਦੇ, ਉੱਥੇ ਵੀ ਨਹੀਂ ਇਹਨਾਂ ਨੇ ਬੰਦੇ ਲਾਏ। ਜੇ ਪਾਕਿਸਤਾਨ 'ਚ ਭੇਜੀਏ ਮੋਦੀ ਨੂੰ ਜਾਂ ਖੱਟੜ ਨੂੰ, ਉੱਥੇ ਲਾਵੇ ਬੰਦੇ ਜਾ ਕੇ, ਉੱਥੇ ਤੇ ਸਾਰਾ ਕੁਛ ਪਾਸ ਹੋ ਕੇ ਉਰੇ ਆਉਂਦਾ। punjab ਪੱਟ ਕੇ ਰੱਖਤਾ ਇਹਨਾਂ ਨੇ। ਹੁਣ 10 ਸਾਲ ਮੋਦੀ ਨੂੰ ਹੋ ਗਏ, ਮੋਦੀ ਨੇ ਕੱਖ ਨਹੀਂ ਕਰਿਆ ਜ਼ਿਮੀਂਦਾਰਾਂ ਵਾਸਤੇ। ਜ਼ਿਮੀਂਦਾਰ ਆਪਣੀ ਚੀਜ਼ ਮੰਗਦੇ ਨੇ, ਜਿਹੜੀ ਤੈਂ ਵਾਅਦਾ ਕਰਿਆ ਤਾਂ ਉਹ ਹੁਣ ਦੇ ਨਹੀਂ ਰਿਹਾ।
ਉਹਨਾਂ ਨੇ ਗੰਨੇ ਦਾ ਰੇਟ ਵਧਾਇਆ, ਕਹਿੰਦੇ ਵੀ ਇਹ ਇਤਿਹਾਸਕ ਫੈਸਲਾ ਹੈ, ਤੇ 315 ਤੋਂ 40 ਕਰਤਾ ਕੱਲ੍ਹ।
ਮੈਂ ਗੰਨੇ ਦਾ ਨਹੀਂ ਹੈਗਾ, ਉਹ 15-15 ਦੀ ਗੱਲ ਨਹੀਂ, ਸਾਰੀਆਂ ਚੀਜ਼ਾਂ ਦਾ ਰੇਟ ਬੰਨਿਆ ਜਾਣਾ ਚਾਹੀਦਾ। ਹੁਣ ਜਿਹੜੇ ਅਸੀਂ ਮਤਲਬ ਜੀਰੀ ਕਣਕ ਲਾਉਂਦੇ ਹਾਂ, ਅਸੀਂ ਫਿਰ ਹੋਰ ਫਸਲਾਂ ਵੀ ਲਾਈਏ,
ਸਬਜ਼ੀਆਂ ਫਲਾਂ ਤੇ MSP ਮਿਲਣੀ ਚਾਹੀਦੀ ਹੈ।
ਦਾਲ ਦੂਲ ਸਭ ਕੁਛ ਲਾਏਂਗੇ, ਫਿਰ ਸਭ ਕੁਛ ਹੁੰਦਾ punjab 'ਚ। ਉੱਥੇ ਕੀ ਹੁੰਦਾ? ਉਹ ਤਾਂ ਬਿਹਾਰ ਬਣਾਉਣ ਨੂੰ ਫਿਰਦਾ ਸਾਨੂੰ, ਅਸੀਂ ਕਦ ਉਹਨੂੰ ਚੰਗਾ ਮੰਨੇਗੇ? ਤੁਸੀਂ ਵੀ ਜੇ ਪੰਜਾਬੀ ਹੋ, ਤੁਹਾਨੂੰ ਬਿਹਾਰ ਬਣਾਵੇ ਫਿਰ ਠੀਕ ਹੈ। ਹਾਂ।